ਉਹ ਯਾਰ, ਮੇਰੀ ਤਾਂ ਮਾਂ ਮਰ ਗਈ ਜਦੋਂ ਮੈਂ ਛੇ ਸਾਲ ਦਾ ਸੀ, ਬਾਪ ਮਰ ਗਿਆ, ਕਦੇ ਕਲਪਨਾ ਹੀ ਨਹੀਂ ਕੀਤੀ ਕਿ ਜ਼ਿੰਦਗੀ 'ਚ ਐਮਐਲਏ ਬਣਾਂਗੇ। ਰੱਬ ਨੇ ਉਹ ਰੰਗ ਭਾਗ ਲਾਏ, ਉਹ ਰੰਗ ਰੰਗ ਭਾਗ ਲਾਏ, ਤਿੰਨ ਵਾਰੀ ਐਮਐਲਏ ਬਣਾਤਾ। ਤੇ ਜਗਰਾਉਂ ਵਾਲਿਓ, ਤੁਹਾਨੂੰ ਜਾਣਦਾ ਨਹੀਂ ਸੀ ਯਾਰ, ਪਛਾਣਦਾ ਨਹੀਂ ਸੀ ਰਾਜਾ ਵੜਿੰਗ। ਲੋਕ ਕਹਿੰਦੇ ਸੀ ਰਾਜਾ ਵੜਿੰਗ ਬਾਹਰ ਲੈ, ਤੇ ਤੁਸੀਂ ਲੋਕਾਂ ਨੇ ਕਮਾਲਾਂ ਕਰਤੀਆਂ। ਤੁਸੀਂ ਐ ਹਿੱਕ ਨਾਲ ਲਾ ਲਿਆ ਕਿ ਜਿਵੇਂ ਮੈਂ ਤੁਹਾਡਾ ਢਿੱਡੋਂ ਜੰਮਿਆ, ਤੁਹਾਡੀ ਮਾਂ ਦਾ ਸਕਾ ਪੁੱਤ ਤੇ ਭਰਾ ਹੁੰਦਾ, ਮੈਂ ਤੁਹਾਡਾ ਅਹਿਸਾਨ ਨਹੀਂ ਦੇ ਸਕਦਾ। ਇਹ ਤਾਂ ਐਵੇਂ ਪਲੇਠੀ ਮੀਟਿੰਗ ਹੈ। ਮੈਂ ਤੇ ਮੇਰੀ ਘਰ ਵਾਲੀ ਇੱਕ ਇੱਕ ਵਾਰੀ ਤਾਂ ਆਉਣਾ ਹੀ ਆਉਣਾ ਪਿੰਡਾਂ 'ਚ, ਦਸ ਦਸ ਵਾਰੀ ਆਇਆ ਕਰਾਂਗੇ ਜਿਹੜੇ ਪਿੰਡ ਸਾਡੀ ਲੋੜ ਹੈ, ਕੋਈ ਫਰਕ ਨਹੀਂ ਪੈਂਦਾ, ਦੋ ਘੰਟੇ ਘੱਟ ਸੌ ਲਿਆ ਕਰਾਂਗੇ। ਪਿੰਡ ਪਿੰਡ ਆ ਕੇ ਤੁਹਾਡਾ ਧੰਨਵਾਦ ਕਰਕੇ ਜਾਊਂਗਾ, ਵਾਰ ਵਾਰ ਚ ਆ ਕੇ ਤੁਹਾਡਾ ਧੰਨਵਾਦ ਕਰਕੇ ਜਾਊਂਗਾ। ਔਰ ਮੇਰੀ ਬੇਨਤੀ ਹੈ ਤੁਹਾਨੂੰ ਲੋਕਾਂ ਨੂੰ, ਹਿੱਕ ਨਾਲ ਲਾ ਕੇ ਤੁਹਾਡੇ ਲੋਕਾਂ ਨੂੰ ਰੱਖੂੰਗਾ ਔਰ ਤੁਹਾਡੇ ਇਲਾਕੇ ਦੀ ਆਵਾਜ਼, ਆਮ ਜਨਤਾ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ, ਗਰੀਬਾਂ ਦੀ, ਦਲਿਤ ਭਰਾਵਾਂ ਦੀ, ਇੰਡਸਟਰੀਲਿਸਟ ਵਾਲਿਆਂ ਦੀ, ਸ਼ਹਿਰ ਨਿਵਾਸੀਆਂ ਦੀ, ਵਪਾਰੀਆਂ ਦੀ, ਦੁਕਾਨਦਾਰਾਂ ਦੀ, ਇਹਨਾਂ ਦੀ ਆਵਾਜ਼ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਉਣ ਵਾਲੇ ਸਮੇਂ 'ਚ ਬੁਲੰਦ ਕਰਾਂਗੇ। ਅਸੀਂ ਇੱਕ ਰਿਸ਼ਤਾ ਬਣਾਵਾਂਗੇ। ਮੈਨੂੰ ਇੱਕ ਨੰਬਰ ਦੇਤਾ, ਮੈਨੂੰ ਇੱਕ ਨੰਬਰ ਦੇਤਾ ਦਿੱਲੀ ਵਾਲਿਆਂ ਨੇ। ਉਹ ਕਹਿੰਦੇ ਆ ਐਮਪੀ ਨੂੰ ਨੰਬਰ ਅਸੀਂ ਦਿੰਨੇ, ਹਜੇ ਟੈਲੀਫੋਨ ਦਾ ਇੰਤਜ਼ਾਮ ਕਰਦਾ ਫਿਰਦਾ ਹੈ। ਮੈਂ ਬੇਨਤੀ ਕਰੂੰਗਾ ਦੋਵੇਂ ਮੇਰੇ ਭਰਾ ਕੰਵਰ ਤੇ ਜਸ਼ਨ ਚਹਿਲ ਸਾਹਿਬ ਤੇ ਜੱਗਾ ਜੀ, ਤੁਹਾਨੂੰ ਬੇਨਤੀ ਕਰਾਂਗਾ, ਗਾਲਿਬ ਸਾਹਿਬ ਨੂੰ ਕਰਾਂਗਾ, ਕਾਕਾ ਜੀ ਨੂੰ ਕਰਾਂਗਾ, ਨਵਦੀਪ ਜੀ ਨੂੰ ਕਰਾਂਗਾ, ਸਾਡੇ ਹਰਪ੍ਰੀਤ ਨੂੰ ਕਰਾਂਗਾ ਕਿ ਮੈਨੂੰ ਜਿਹੜਾ ਪ੍ਰਧਾਨ ਇੱਥੇ ਖੜੇ ਹੈ, ਮੈਨੂੰ ਜਗਰਾਉਂ ਹਲਕੇ ਦੇ ਇੱਕ ਪਿੰਡ ਦੇ ਜਿਹੜੇ ਪੰਜ ਚਾਰ ਮੇਨ ਬੰਦੇ ਜਾਂ ਸੱਤ ਬੰਦੇ ਹੈ, ਟੈਲੀਫੋਨ ਮੈਂ ਨਵਾਂ ਲੈ ਕੇ ਤੁਹਾਨੂੰ ਦੇਵਾਂਗਾ। ਉਹਦੇ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਪਿੰਡ ਦਾ ਨਾਂ ਪਾ ਕੇ ਜਗਰਾਉਂ, ਪਹਿਲਾਂ ਪਿੰਡ ਦਾ ਨਾਂ, ਫਿਰ ਬੰਦੇ ਦਾ ਨਾਂ ਤੇ ਅਖੀਰ ਤੇ ਜਗਰਾਉਂ, ਇਹ ਪਾ ਕੇ ਐਵੇਂ ਵਾਰਡ ਵਾਈਜ਼ ਆਪਾਂ ਨੂੰ ਉਹ ਤੁਸੀਂ ਦੇਣਾ, ਤਾਂ ਜੋ ਮੈਂ ਇਹ ਚਾਹੁੰਦਾ ਕਿ ਹਰੇਕ ਪਿੰਡ ਦੇ ਪੰਜ ਚਾਰ ਮੇਨ ਬੰਦਿਆਂ ਦਾ ਉਹਦੇ ਚ ਨੰਬਰ ਫੀਡ ਹੋਣਾ ਚਾਹੀਦਾ ਹੈ। ਔਰ ਉਸ ਤੋਂ ਬਾਅਦ ਇਹ ਨਾ ਹੋਵੇ ਵੀ WhatsApp ਕਰ ਕਰਕੇ ਮੈਨੂੰ ਗੁੱਡ ਮਾਰਨਿੰਗ ਹੀ ਕਰੀ ਜਾਓ, ਮੈਂ ਨਹੀਂ ਚੱਕਣਾ, ਨਾ ਮੈਂ ਗੁੱਡ ਮਾਰਨਿੰਗ ਦਾ ਜਵਾਬ ਦੇਣਾ। ਇਹ ਨਾ ਹੋਵੇ ਵੀ ਰਾਤ ਨੂੰ ਪੈਗ ਲਾ ਕੇ ਬਈ ਵੜਿੰਗ ਕਿੱਥੇ ਹੈ, ਕਿਉਂਕਿ ਜੇ ਮੈਂ ਸਾਰੇ ਪੈਗ ਲਾਏ ਵਾਲਿਆਂ ਦਾ ਫੋਨ ਚੱਕਣ ਲੱਗ ਪਿਆ ਤਾਂ ਫਿਰ ਮੇਰਾ ਬੋਤਾ ਬਹਿ ਜਾਊਗਾ, ਕਿੱਡਾ ਵੱਡਾ ਇਲਾਕਾ ਹੈ। ਮੇਰੀ ਬੇਨਤੀ ਹੈ, ਅਗਰ ਕੋਈ ਜ਼ਰੂਰੀ ਕੰਮ ਹੋਏ ਉਹਦੇ ਤੇ ਤੁਸੀਂ ਮੈਨੂੰ ਕਾਲ ਕਰਨੀ ਹੈ, ਬਿਨਾਂ ਜ਼ਰੂਰੀ ਕੰਮ ਤੋਂ ਨਹੀਂ ਕਰਨੀ। ਉਹ ਵੀ ਇਹ ਵੇਖਣਾ ਕਿ ਆਪਾਂ ਜੱਗੇ ਨੂੰ ਪਹਿਲਾਂ ਟੈਲੀਫੋਨ ਕਰੋ, ਬਲਾਕ ਪ੍ਰਧਾਨ ਨੂੰ ਫੋਨ ਕਰੋ। ਹੁਣ ਕਿਸੇ ਨੇ ਨਹੀਂ ਸੁਣੀ ਤੁਹਾਡੀ, ਗਾਲਬ ਸਾਹਿਬ ਨੂੰ ਕਰੋ। ਹੁਣ ਕਿਸੇ ਨੇ ਨਹੀਂ ਸੁਣੀ, ਤੁਹਾਨੂੰ ਲੱਗਦਾ ਕਿ ਰਾਜੇ ਵੜਿੰਗ ਦੇ ਕੰਨਾਂ ਤੱਕ ਅਸੀਂ ਗੱਲ ਪਹੁੰਚਾ ਦਈਏ, ਤਾਂ ਤੁਸੀਂ ਮੈਨੂੰ ਟੈਲੀਫੋਨ ਕਰਨਾ ਹੈ। ਟੈਲੀਫੋਨ ਨਾ ਚੱਕਣ ਦੀ ਸੂਰਤ ਤੁਸੀਂ ਲੋਕਾਂ ਨੇ WhatsApp ਵੀ ਕਰਨਾ ਵੀ ਬਾਈ ਜ਼ਰੂਰੀ ਹੈ, ਸਾਡੇ ਨਾਲ ਗੱਲ ਕਰ। ਔਰ ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਕਰਨਾ ਹੈ। ਜੇ ਨਾ ਚੱਕਿਆ ਗਿਆ, ਜ਼ਰੂਰੀ ਨਹੀਂ ਮੌਕੇ ਤੇ ਇੱਕੇ ਵਾਰੀ ਕਰ ਦਿਓ ਤਿੰਨ ਵਾਰੀ। ਹੋ ਸਕਦਾ ਮੈਂ ਕਿਸੇ ਦੇ ਅੰਤਿਮ ਸੰਸਕਾਰ ਤੇ ਹੋਵਾਂ, ਹੋ ਸਕਦਾ ਮੈਂ ਦੇਸ਼ ਦੀ ਪਾਰਲੀਮੈਂਟ 'ਚ ਹੋਵਾਂ, ਹੋ ਸਕਦਾ ਮੈਂ ਕਿਸੇ ਹਸਪਤਾਲ 'ਚ ਹੋਵਾਂ, ਵੀ ਸਵੇਰ ਦਸ ਵਜੇ ਕਰਤਾ, ਫਿਰ ਬਾਰਾਂ ਇੱਕ ਵਜੇ ਕਰਤਾ, ਜੇ ਸ਼ਾਮ ਨੂੰ ਕਰਤਾ, ਜੇ ਰਾਤ ਨੂੰ ਐਮਰਜੈਂਸੀ ਵੀ ਹੈ ਇੱਕ ਵਜੇ, ਤਾਂ ਰਾਜਾ ਵੜਿੰਗ ਇੱਕ ਵਜੇ ਵੀ ਤੁਹਾਡਾ ਟੈਲੀਫੋਨ ਚੱਕੇਗਾ। ਔਰ ਜਿੰਨਾ ਚਿਰ ਮੈਨੂੰ ਉੱਥੋਂ ਆਉਣ ਤੇ ਲੱਗੇਗਾ, ਓਨੇ ਚਿਰ ਚ ਰਾਜਾ ਵੜਿੰਗ ਤੁਹਾਡੇ ਕੋਲੇ ਜਗਰਾਉਂ ਵਾਲਿਓ ਪਹੁੰਚ ਜਾਏਗਾ, ਸਫ਼ਰ ਦਾ ਰਾਹ ਦਾ ਕੰਮ ਹੋਏਗਾ। ਲੇਕਿਨ ਸਿਆਣੇ ਕਹਿੰਦੇ ਕਹਿੰਦੇ ਯਾਰ ਨੂੰ ਪਰਖੋ ਨਾ, ਯਾਰ ਨੂੰ ਪਰਖਣਾ ਨਹੀਂ ਚਾਹੀਦਾ, ਪਰ ਕਦੇ ਕਦੇ ਅਖੀਰ ਤੇ ਲਿਖਾਰੀ ਲਿਖਦਾ ਕਿ ਯਾਰ ਨੂੰ ਪਰਖ ਵੀ ਲੈਣਾ ਚਾਹੀਦਾ। ਕਦੇ ਬਿਪਤਾ ਆਵੇ, ਰੱਬ ਕਰੇ ਤੁਹਾਡੇ ਤੇ ਪਾਵੇ ਨਾ, ਤੇ ਪਰਖ ਵੀ ਜ਼ਰੂਰ ਲਿਓ ਜੋ। ਪਰ ਮੇਰੇ ਤੱਕ ਸੁਨੇਹਾ, ਕਿਉਂਕਿ ਟੈਲੀਫੋਨ ਨੌ ਹਲਕੇ ਹੈ, ਪੂਰਾ ਪੰਜਾਬ ਹੈ, ਗਿੱਦੜਬਾਹਾ ਹੈ, ਕੋਸ਼ਿਸ਼ ਕਰਦਾ ਹੈ ਹਰ ਵਿਅਕਤੀ ਦਾ ਜਵਾਬ ਦਿਆਂ। ਜੇ ਨਾ ਵੀ ਦਿੱਤਾ ਜਾਵੇ ਤਾਂ ਆਪਦੇ ਮੁੰਡੇ ਤੋਂ, ਭਤੀਜੇ ਤੋਂ, ਕੁੜੀ ਤੋਂ ਇੱਕ ਮੈਸੇਜ ਜਾਂ WhatsApp ਪਵਾ ਦਿਓ ਤੇ ਰਾਜਾ ਵੜਿੰਗ ਤੁਹਾਨੂੰ ਉਹਦਾ ਜਵਾਬ ਦੇਗਾ। ਸੋ ਆਉਣ ਵਾਲੇ ਸਮੇਂ 'ਚ ਆਪਾਂ ਇਸ ਤਰੀਕੇ ਦੀ ਰਾਜਨੀਤੀ ਜਗਰਾਉਂ ਦੇ ਅੰਦਰ ਕਰਨੀ ਹੈ।